ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ ਦੇ ਕਤਲ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ, ਜਿਸ ਦੇ ਚੱਲਦੇ ਹੁਣ ਇਸ ਦੇ ਉੱਤੇ ਨਿਹੰਗ ਸਿੰਘਾਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ ਨੇ। ਉੱਥੇ ਇਸ ਮਾਮਲੇ ਦੇ ਉੱਤੇ ਬੋਲਦਿਆਂ ਨਿਹੰਗ ਸਿੰਘਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਅਕਾਲੀ 96 ਕਰੋੜੀ ਨੇ ਕਿਹਾ ਕਿ ਖਾਲਸਾ ਕਦੇ ਵੀ ਨਿਹੱਥੇ ਤੇ ਵਾਰ ਨਹੀਂ ਕਰਦਾ, ਖਾਸ ਕਰਕੇ ਇਸਤਰੀ ਜਾਤ ਦੇ ਉੱਤੇ। ਖਾਲਸਾ ਹਮੇਸ਼ਾ ਪ੍ਰੇਮ, ਪਿਆਰ ਅਤੇ ਸਤਿਕਾਰ ਦੀ ਭਾਵਨਾ ਨਾਲ ਜਿਉਣਾ ਸਿਖਾਉਂਦਾ ਹੈ। ਉਹਨਾਂ ਕਿਹਾ ਕਿ ਜੇਕਰ ਕੋਈ ਗਲਤੀ ਸੀ ਤਾਂ ਉਸ ਨੂੰ ਪਿਆਰ ਨਾਲ ਸਮਝਾਇਆ ਜਾ ਸਕਦਾ ਸੀ, ਪਰ ਇਸ ਤਰੀਕੇ ਦੇ ਨਾਲ ਨਿਹੱਥੇ ਤੇ ਵਾਰ ਖਾਲਸੇ ਨਹੀਂ ਕਰਦੇ। ਆਓ ਸੁਣਦੇ ਹਾਂ।
ਇਹ ਜਿਹੜੇ ਮੋਬਾਈਲ ਨੇ, ਇਹ ਵਧੀਆ ਵੀ ਨੇ ਤੇ ਕਈ ਵਾਰੀ ਇਹ ਆਪਾਂ ਨੂੰ ਜਿਹੜਾ ਗਲਤ, ਜੇ ਕੋਈ ਇਹਨੂੰ ਗਲਤ ਪਾਸੇ ਚਲਾਉਂਦਾ ਤਾਂ ਗਲਤ ਵੀ ਜਿਹੜਾ ਇਹਦਾ ਬੱਚੇ ਸਾਡੇ ਜਿਹੜੇ ਨੌਜਵਾਨ ਛੋਟੇ ਛੋਟੇ ਬੱਚੇ ਵੀ ਦੇਖਦੇ ਆ ਆਪਾਂ, ਤੇ ਉਹ ਵੀ ਇਹਦੇ ਇੰਨੇ ਆਦੀ ਹੋ ਚੁੱਕੇ ਨੇ ਕਿ ਆਪਦੀ ਪੜ੍ਹਾਈ ਵੱਲ ਕਈ ਵਾਰੀ ਆਵਾਜ਼ਾਂ ਮਾਰੀ ਜਾਓ ਤੇ ਉਹ ਉਧਰ ਹੀ ਜਿਹੜੇ ਵਿਅਸਤ ਹੁੰਦੇ ਨੇ। ਸੋ ਇਹ ਚੀਜ਼ਾਂ ਤੋਂ ਬਚਣ ਦੀ ਵੀ ਲੋੜ ਹੈ, ਪਰ ਨਿਹੱਥੇ ਤੇ ਕਦੇ ਵੀ ਖਾਲਸਾ ਵਾਰ ਨਹੀਂ ਕਰਦਾ, ਇਹਦਾ ਵੀ ਧਿਆਨ ਰੱਖਣਾ ਚਾਹੀਦਾ। ਸੋ ਗੁਰੂ ਸਾਹਿਬ ਕਿਰਪਾ ਕਰਨ ਖਾਲਸੇ ਪੰਥ ਦੇ ਵਿੱਚ ਜਿਹੜਾ ਆਪਸੀ ਪ੍ਰੇਮ ਪਿਆਰ ਇਤਫਾਕ ਬਖਸ਼ਣ ਤੇ ਕਦੇ ਵੀ ਜਿਹੜਾ ਨਿਹੱਥੇ ਤੇ ਆਪਾਂ ਵਾਰ ਨਾ ਕਰੀਏ। ਖਾਸ ਕਰਕੇ ਜਿਹੜੀ ਹੈ ਇਸਤਰੀ ਜਾਤ ਹੈ, ਇਸਤਰੀ ਨੂੰ ਆਪਾਂ ਹਮੇਸ਼ਾ ਗੁਰੂ ਸਾਹਿਬ ਨੇ ਜਿਹੜਾ ਵਡਿਆਇਆ, ਪਰ ਆਪਣੇ ਇੱਥੋਂ ਹੀ ਹੁਕਮਨਾਮੇ ਵੀ ਜਾਰੀ ਹੁੰਦੇ ਰਹੇ ਕਿ ਆਪਾਂ ਕਿਸੇ ਵੀ ਆਪਣੇ ਧੀ ਭੈਣ ਦੀ ਰਾਖੀ ਵਾਸਤੇ ਵੀ ਉਹਨੂੰ ਬਚਨਾਂ ਦੇ ਨਾਲ ਸਮਝਾ ਕੇ ਵੀ ਆਪਾਂ ਲਿਆਉਂਦੇ ਆ। ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਨਹੀਂ ਦੇਖਣਾ ਚਾਹੀਦਾ। ਸਾਰੇ ਨਿਹੰਗ ਸਿੰਘ ਜਥੇਬੰਦੀਆਂ ਹਮੇਸ਼ਾ ਸਾਡੀਆਂ ਧੀਆਂ ਭੈਣਾਂ ਉਹਨਾਂ ਦੀ ਰਾਖੀ, ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਹੋਏ ਨੇ, 10 ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਬਾਬਾ ਵਿਨੋਦ ਸਿੰਘ ਜੀ ਤੇ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜੀ ਤੱਕ 11 ਜਥੇਦਾਰ ਬੁੱਢਾ ਦਲ ਦੇ ਜਥੇਦਾਰ ਰਹੇ ਨੇ। ਇਸੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਵੀ ਜਾਰੀ ਹੁੰਦੇ ਰਹੇ ਤੇ ਜੇ ਕਿਸੇ ਨੇ ਆ ਕੇ ਫਰਿਆਦ ਕੀਤੀ ਹੈ, ਕਿਸੇ ਭਾਵੇਂ ਹਿੰਦੂ ਧਰਮ ਦੇ ਵੀ ਆ ਕੇ ਕਿਸੇ ਨੇ ਫਰਿਆਦ ਕੀਤੀ ਤੇ ਉਹਨਾਂ ਦੀ ਧੀ ਭੈਣ ਨੂੰ ਛੁਡਾ ਕੇ ਘਰੋਂ ਘਰੀ ਵੀ ਪਹੁੰਚਾਉਂਦਾ ਰਿਹਾ। ਉਹ ਖਾਲਸਾ ਜਿਹੜਾ ਪੰਥ ਹੈ, ਬੁੱਢਾ ਦਲ ਹੈ, ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਤੇ ਹਮੇਸ਼ਾ ਜਿਹੜਾ ਸੱਚ ਤੇ ਪਹਿਰਾ ਦਿੰਦੀਆਂ ਨੇ। ਤੇ ਜੋ ਵੀ ਇਹ ਤੁਸੀਂ ਗੱਲਬਾਤ ਕਰ ਰਹੇ ਹੋ, ਇਹਦੀ ਅਜੇ ਇਨਕੁਆਇਰੀ ਚੱਲ ਰਹੀ ਹੈ ਤੇ ਉਹਦੇ ਵਾਸਤੇ ਆਪਾਂ ਫਿਰ ਤੁਹਾਡੇ ਨਾਲ ਬਚਨ ਸਾਂਝੇ ਕਰਾਂਗੇ।
ਖੈਰ ਦੱਸ ਦਈਏ ਕਿ ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਮਾਮਲਾ ਖੂਬ ਗਰਮਾਇਆ ਹੋਇਆ, ਜਿਸ ਤੋਂ ਬਾਅਦ ਇਸ ਦੇ ਉੱਤੇ ਲਗਾਤਾਰ ਬਿਆਨਬਾਜ਼ੀ ਜਾਰੀ ਹੈ। ਨਿੱਕਾ ਸਿੰਘ ਨੇ ਵੀ ਇਹੀ ਸਵਾਲ ਚੁੱਕਿਆ ਸੀ ਕਿ ਕਦੇ ਵੀ ਜਿਹੜੇ ਖਾਲਸੇ ਹੁੰਦੇ ਨੇ, ਖਾਲਸਾ ਸਿੰਘਾਂ ਦੇ ਵੱਲੋਂ ਔਰਤ ਦੇ ਹੱਥ ਨਹੀਂ ਚੁੱਕਿਆ ਜਾਂਦਾ ਤੇ ਨਾ ਹੀ ਨਿਹੱਥਿਆਂ ਤੇ ਵਾਰ ਕੀਤਾ ਜਾਂਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।